ਇੱਥੇ ਬੰਦੇ ਦੀ ਜਾਨ ਦੀ ਕੀਮਤ ਆ, ਬੰਦੇ ਦੀ ਮਿਹਨਤ ਦੀ ਕੀਮਤ ਆ। ਮੈਂ ਤਾਂ ਕਰਕੇ ਸਿਫਤਾਂ ਕਰਦਾ ਰਹਿਣਾ ਆ। ਅੱਜ ਤਾਂ ਤੁਸੀਂ ਬਸ ਸਿਟੀ ਦਾ ਨਜ਼ਾਰਾ ਦੇਖੋ, ਸਿਟੀ ਦਾ। ਟਾਈਮ ਚੱਲਦੇ ਆ ਦੇਖੋ ਇਟਲੀ ਦੇ ਵਿੱਚ ਵੀ, ਠੀਕ ਆ। ਸੋਲਾਂ ਪ੍ਰੋ ਮੈਕਸ ਲੈ ਕੇ ਆਇਆ, ਜਦੋਂ ਇਹਨੂੰ ਮੈਂ ਆ ਕੇ ਖੋਲਿਆ ਤੇ ਵਿੱਚੋਂ ਨਿਕਲਿਆ ਦੇਖੋ ਕੀ।
खैर आओ यार, सैनिटाइजर के नशे करना बंद करो और शुरू करते हैं बिना किसी बकचोदी के।
ਚਾਰੀ ਪੰਤਾਲੀ ਤੇ ਕੋਲਟ ਦੀ ਕਿੱਟ, ਸਾਨੂੰ ਫਰਕ ਨਹੀਂ ਪੈਂਦਾ ਕੀ ਫਲਾਪ ਤੇ ਕੀ ਹਿੱਟ।
ਹਾਂਜੀ, ਕਿੱਦਾਂ ਸਾਰੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to your own channel vlogs with Lavi. ਅੱਜ ਆਪਾਂ ਆਏ ਆ ਗੱਡੀ ਖਾਲੀ ਕਰਨ, ਉਹ ਵੀ ਬਿਲਡਿੰਗ ਦੇ ਉੱਤੇ ਘੁੰਮ ਕੇ। ਸੋ ਆਜੋ ਸਿੱਧਾ ਆਪਾਂ ਵਲੌਗ ਹੀ ਸ਼ੁਰੂ ਕਰਦੇ ਆ ਤੇ ਤੁਸੀਂ ਦੇਖਿਓ ਆਪਾਂ ਕਿੱਦਾਂ ਆਏ ਆ ਤੇ ਕਿੱਦਾਂ ਵਾਪਸੀ ਆਣਾ। ਓਕੇ, ਬਣੇ ਰਹੋ ਨਾਲ, ਇੰਟਰਸਟਿੰਗ ਹੋਊਗਾ ਦੇਖਣ ਨੂੰ। ਪਹਿਲੇ ਮੈਂ ਗੱਡੀ ਉੱਤੇ ਲਿਆ ਖੜੀ ਕੀਤੀ ਸੀ, ਵਲੌਗ ਮੈਂ ਆਪਣਾ ਦੁਬਾਰਾ ਸ਼ੁਰੂ ਕੀਤਾ। ਇੱਥੋਂ ਘੁੰਮਣੀ ਨਹੀਂ ਹੈਗੀ ਗੱਡੀ, ਸਾਨੂੰ ਦੁਬਾਰਾ ਬੈਕ ਲੈ ਕੇ ਜਾਣੀ ਪੈਣੀ ਪਹਿਲਾਂ ਥੋੜੀ ਜਿਹੀ। ਤੇ ਕਿੱਦਾਂ ਆਏ ਸੀ ਤੇ ਕਿੱਦਾਂ ਘੁੰਮ ਕੇ ਜਾਣਾ, ਇਹ ਸਾਰਾ ਤੁਹਾਨੂੰ ਦਿਖਾਉਂਗਾ ਹੁਣ ਮੈਂ। ਬਸ ਤੁਸੀਂ ਬਣੇ ਰਹੋ ਨਾਲ। ਹੈਂਡ ਬ੍ਰੇਕ ਲਾਉਣੀ ਪੈਂਦੀ, ਗੱਲ ਗੱਲ ਤੇ ਹੈਂਡ ਬ੍ਰੇਕ ਲਾਉਣੀ ਪੈਂਦੀ ਤਾਂ ਗੱਡੀ ਚੜ੍ਹਦੀ ਨਹੀਂ, ਚੜ੍ਹਦੀ ਨਹੀਂ ਹੈਗੀ। ਬਾਕੀ ਜੇ ਅੱਗੇ ਤੁਹਾਨੂੰ ਦੀਦਾ ਹੋਣਾ ਤੇ ਦੇਖ ਲਓ, ਆਪਾਂ ਟੈਰੇਸ ਤੇ ਖੜੇ ਆ। ਹੁਣ ਇੱਥੋਂ ਗੱਡੀ ਜਿਹੜੀ ਘੁਮਾਉਣੀ ਆ ਥੋੜਾ ਡਿਫਿਕਲਟ ਆ, ਬਸ ਪਿੱਛੇ ਜਾਲੀਆਂ ਚ ਨਾ ਇਹਨਾਂ ਦੀ ਚ ਲੱਗ ਜੇ। ਦੇਖ ਲਓ ਟੈਰੇਸ ਤੇ ਵੀ ਏਦਾਂ ਗੱਡੀ ਦਾ ਰਸ਼ ਪਿਆ ਤੇ ਸਾਨੂੰ ਗੱਡੀ ਬੈਕ ਲੈ ਕੇ ਜਾਣੀ ਪੈਣੀ ਆ, ਫੇਰ ਦੁਬਾਰਾ ਆਪਾਂ ਥੱਲੇ ਤਾਰਾਂਗੇ। ਚਲੋ ਗੱਡੀ ਖੋਲੀਏ ਜਾ ਕੇ। ਲੋ ਮਿੱਤਰੋ, ਆ ਦੇਖਣ ਨੂੰ ਤੁਹਾਨੂੰ ਸਾਰਾ ਨਾਰਮਲ ਲੱਗਦਾ ਹੋਣਾ, ਆ ਟੈਰਿਸ ਉੱਤੇ ਆ। ਤਾਂ ਦੇਖੋ ਬਿਲਡਿੰਗਾਂ ਕਿੰਨੀਆਂ ਲੱਗ ਗਏ ਤੇ ਆਹ ਆਪਣੀ ਖੜੀ ਆ ਗੱਡੀ। Unloading ਹੋ ਗਈ ਆ, ਹੁਣ ਚਲੀਏ ਇੱਦਾਂ ਥੱਲੇ। Unloading ਆਪਣੀ ਹੋ ਗਈ ਆ ਤੇ ਤੁਸੀਂ ਦੇਖ ਤਾਂ ਲਿਆਈ ਆ ਕਿ ਆਪਾਂ ਖੜੇ ਕਿੱਥੇ ਆ। ਤੇ ਹੁਣ ਦੇਖਿਓ ਆਪਾਂ ਗੱਡੀ ਥੱਲੇ ਕਿੱਦਾਂ ਲੈ ਕੇ ਜਾਣੀ ਆ। ਕੱਲੀ ਕੱਲੀ ਚੀਜ਼ ਦਿਖਾਉਣੇ ਆ। ਮੈਂ ਖੜੀ ਕਰਤੀ ਆਪਣੀ ਪਿੱਛੇ, ਮੈਨੂੰ ਕਹਿ ਕੇ ਆਉਣਾ ਪੈਣਾ, ਰੁਕ ਜਾਓ। ਦੇਖੋ ਹੁਣ ਆਪਾਂ ਜਾਣਾ, ਦੇਖਿਓ ਕਿੱਦਾਂ। ਹੁਣ ਮੈਨੂੰ ਇਹ ਨਹੀਂ ਪਤਾ ਕਿ ਗੱਡੀ ਇੱਥੋਂ ਉਤਰੂਗੀ ਜਾਂ ਨਹੀਂ। ਜਿਹੜੇ ਰਸਤੇ ਆਪਾਂ ਆਏ ਸੀ ਬਾਬੇ, ਉਹੀ ਰਸਤੇ ਆਪਾਂ ਥੱਲੇ ਜਾਣਾ। ਤੁਸੀਂ ਦੇਖਿਓ ਕਿੱਦਾਂ ਆਪਾਂ ਬਿਲਡਿੰਗ ਦੇ ਵਿੱਚੋਂ ਦੀ ਘੁੰਮ ਕੇ ਤਾਂ ਫੇਰ ਥੱਲੇ ਜਾਵਾਂਗੇ। ਪਤਾ ਇਹਨਾਂ ਤੋਂ ਇੱਕੋ ਹੀ ਰਸਤਾ ਆਉਣ ਨੂੰ ਆ ਤੇ ਇੱਕੋ ਹੀ ਰਸਤਾ ਜਾਣ ਨੂੰ ਆ, ਤੇ ਉਹਦੇ ਕਰਕੇ ਬੜਾ ਚੱਕਰ ਪੈਣ ਡਿਆ। ਚੰਗਾ ਭਲਾ ਥੱਲੇ ਵੇਅਰ ਹਾਊਸ ਸੀਗਾ ਤੇ ਥੱਲੇ ਕਹਿੰਦੇ ਕੰਮ ਚੱਲਦਾ ਆ, ਤੇ ਟੈਰਿਸ ਤੇ ਚੱਕ ਕੇ ਵੇਅਰ ਹਾਊਸ ਬਣਾ ਦਿੱਤਾ। ਦੇਖ ਲਓ ਪ੍ਰਧਾਨ ਇਹਨਾਂ ਦੇ ਕੰਮ। ਤੇ ਅੱਗੇ ਤੁਸੀਂ ਦੇਖੋ ਸਹੀ। ਹੁਣ ਦੱਸੋ ਆ ਕਾਰਾਂ ਵਾਲਾ ਰਸਤਾ ਹੈ ਕਿਤੇ ਟਰੱਕਾਂ ਵਾਲਾ ਰਸਤਾ ਵੀ ਖਾਲੀ ਖੁੱਲੀ ਕਰਕੇ ਟਰੱਕਾਂ ਲਈ ਬਣਾਇਆ ਆ।
ਹੁਣ ਇਹਨੇ ਛੋਟੇ ਛੋਟੇ ਰਸਤਿਆਂ ਦਾ ਬੰਦਾ ਕਰੇ ਵੀ ਕੀ। ਇੰਨੇ ਘੱਟ ਫਰਕ ਤੋਂ ਪਿੱਛੋਂ ਗੱਡੀ ਲੰਘਦੀ ਪਈ ਨਾ, ਜੇ ਕਿਤੇ ਮੇਰਾ ਦੂਜਾ ਕੈਮਰਾ ਹੁੰਦਾ ਤੁਹਾਨੂੰ ਮੈਂ ਪੱਕਾ ਦਿਖਾਉਣਾ ਸੀਗਾ ਕਿ ਕੋਲਾ ਕੂਲਾ ਆਉਂਦਾ ਆ ਜਾਂ ਕੋਈ ਬਾਰਡਰ ਆਉਂਦਾ, ਉਹਦੀ ਕਿੰਨੇ ਲਾਗੇ ਗੱਡੀ ਲੰਘਣ ਡਈ ਆਪਣੀ।
Hundred meters, turn right onto Viaduct Validia, then immediately turn left.
ਹੁਣ ਦੱਸੋ ਤੁਸੀਂ, ਕਿਤੇ ਇੱਥੋਂ ਦੀ ਗੱਡੀ ਜਿਹੜੀ ਆ ਲੋਡ ਲੈ ਕੇ ਜਾਣੀ ਹੋਵੇ ਤਾਂ ਲੈ ਕੇ ਜਾ ਹੋਊਗੀ? ਕਈਆਂ ਦਾ ਤਾਂ ਮੈਨੂੰ ਲੱਗਦਾ ਕਿ ਇੰਨਾ ਕੁ ਦੇਖ ਕੇ ਮਨ ਟੁੱਟ ਜਾਣਾ ਕਿ ਇਦਾਂ ਦੀਆਂ ਲੋਕੇਸ਼ਨਾਂ ਵੀ ਆਉਂਦੀਆਂ। ਬਾਬੇ, ਲੋਕੇਸ਼ਨਾਂ ਹਰ ਇੱਕ ਤਰ੍ਹਾਂ ਦੀਆਂ ਹੁੰਦੀਆਂ ਆ। ਸੋ ਜਿਹੜੇ ਇੱਥੇ ਆਉਂਦੇ ਆ ਉਹ ਵੀ ਬੰਦੇ ਹੀ ਆ, ਸਹੀ ਆ ਭਰਾ ਮੇਰੇ ਨੂੰ ਦੱਬ ਕੇ ਆਉਣਾ, ਖਿੱਚ ਕੇ ਰੱਖਣਾ ਕੰਮ, ਖੰਗਣ ਨਹੀਂ ਦੇਣਾ ਬਾਬੇ ਕਿਸੇ ਨੂੰ। ਪਤਾ ਲੱਗਣਾ ਚਾਹੀਦਾ ਡਰਾਈਵਰ ਇੰਡੀਆ ਤੇ ਦੁਬਈ ਤੋਂ ਆਏ ਆ। ਪਹਿਲਾਂ ਜਦੋਂ ਮੈਂ ਇੱਧਰ ਦੀ ਆਇਆ ਨਾ ਤੇ ਰਸਤਾ ਹੈ ਨਹੀਂ ਸੀਗਾ ਨਾ, ਮੈਂ ਇੱਧਰਲੇ ਬੰਨੇ ਜਾ ਕੇ ਖੜਾ ਸੀ, ਉਹ ਜਿਹੜਾ ਤੁਹਾਨੂੰ ਏਰੀਆ ਦੀਦਾ, ਮੈਂ ਉੱਥੇ ਖੜਾ ਸੀਗਾ ਤੇ ਰਸਤਾ ਹੈ ਨਹੀਂ ਸੀਗਾ। ਇੱਕ ਕੁੜੀ ਸੀਗੀ, ਉਹ ਮੇਰੇ ਨਾਲ ਬੈਠੀ, ਕਹਿੰਦੀ ਚੱਲ ਮੈਂ ਤੇਰੇ ਨਾਲ ਆਉਣੀ, ਆਪਾਂ ਉਧਰੋਂ ਦੀ ਟਰੱਕ ਉੱਤੋਂ ਦੀ ਘੁਮਾ ਕੇ ਲੈ ਕੇ ਆਏ ਇੱਧਰਲੇ ਬੰਨੇ। ਉਹ ਵਿਚਾਰੀ ਬੜੀ ਚੰਗੀ, ਕਹਿੰਦੀ ਚੱਲ ਮੈਂ ਤੇਰੇ ਨਾਲ ਜਾਂਦੀ ਆ। ਇੱਥੇ ਟਰੱਕ ਦੇ ਵਿੱਚ ਮੇਰੇ ਨਾਲ ਉਹ ਬੈਠੀ।
Please follow the route
ਪੁਲਿਸਿਆ ਪੁਲਿਸਿਆ ਆਪਾਂ ਰੋਂਗ ਸਾਈਡ ਤੋਂ ਹੀ ਆਪਾਂ ਆ ਗਏ। ਉਹਨੂੰ ਹੁਣ ਲੈਂਗੁਏਜ ਆਉਂਦੀ ਇਟਾਲੀਆ ਦੀ, ਤੇ ਉਹ ਕਹਿੰਦੀ ਪੁਲਿਸਿਆ ਨੂੰ ਕਹਿੰਦੀ ਕਹਿੰਦੀ ਕਿ ਮੰਨ ਲਓ ਜ਼ਰੂਰੀ ਸਮਾਨ ਆ ਤੇ ਆਪਾਂ ਜੇ ਉੱਤੋਂ ਦੀ ਘੁੰਮ ਕੇ ਗਏ ਗਲੀਆਂ 'ਚ ਕਿਤੇ ਗੱਡੀ ਫਸ ਜਾਣੀ ਆ, ਸੋ ਆਪਾਂ ਕਹਿੰਦੀ ਜਾਣਾ ਆ। ਇੰਨੀ ਗੱਲ ਕੀਤੀ ਉਹਨੇ। ਪੁਲਿਸਿਆ ਨੇ ਰੋਡ ਦੇ ਗੱਭੇ ਖੜਾ ਹੋ ਕੇ ਸਾਰੀਆਂ ਗੱਡੀਆਂ ਰੁਕਾਈਆਂ ਤੇ ਮੈਨੂੰ ਕਹਿੰਦਾ ਤੂੰ ਜਾ, ਕਹਿੰਦਾ ਪਹਿਲਾਂ। ਸਾਰੀਆਂ ਗੱਡੀਆਂ ਰੋਕਤੀਆਂ ਪੁਲਿਸਿਏ ਨੇ। ਏਦਾਂ ਮੰਨ ਲਓ ਇਹਨਾਂ ਦੀ ਭਾਸ਼ਾ ਦਾ ਕੋਈ ਬੰਦਾ ਆਪਣੇ ਨਾਲ ਬੈਠਾ ਹੋਵੇ ਨਾ ਤੇ ਇਹ ਫਾਇਦਾ ਹੈਗਾ ਆ।
to Viaduct Validia, then immediately turn
ਬਾਕੀ ਅੱਜ ਦਾ ਜਿਹੜਾ ਤੁਸੀਂ ਸਾਰਿਆਂ ਨੇ ਬਲੌਗ ਦੇਖਣਾ, ਇਹਦੇ ਵਿੱਚ ਦੱਸਿਓ ਜ਼ਰੂਰ ਕਿ ਇਟਲੀ ਦਾ ਤੁਹਾਨੂੰ ਆਹ ਸਾਰਾ ਹਿਸਾਬ ਕਿਤਾਬ ਕਿੱਦਾਂ ਦਾ ਲੱਗਾ। ਹੁਣ ਏਡਾ truck ਲੈ ਕੇ ਆਪਾਂ ਇੱਥੇ ਤੁਰੇ ਆ, ਗੱਡੀਆਂ ਗੁੱਡੀਆਂ ਵੀ ਆਪਣੇ ਤੋਂ ਪਰੇਸ਼ਾਨ ਹੋਈਆਂ ਹੁਣ, ਪਰ ਆਪਾਂ ਵੀ ਯਾਰ ਕੀ ਕਰੀਏ, ਆਪਾਂ ਵੀ ਹੁਣ ਇੱਥੇ ਕੀ ਕਰ ਸਕਦੇ?
turn left, then keep right.
ਦੇਖ ਲਓ ਹੁਣ ਤੁਸੀਂ, ਦੋ ਟਰੱਕ ਆ, ਦੋ ਟਰੱਕ ਵੀ ਫਸ ਕੇ ਲੰਘਦੇ ਇੱਥੋਂ। ਹੁਣ ਆਪਾਂ ਵੀ ਕੀ ਕਰ ਸਕਦੇ? ਸਾਨੂੰ ਜਿਹੜਾ ਰੂਟ ਹੈਗਾ, ਸਾਨੂੰ ਤਾਂ ਉਹ ਰੂਟ ਤੋਂ ਜਾਣਾ ਹੀ ਪੈਣਾ ਆ।
You. Please follow the route for three kilometers. Keep right, then immediately keep right.
ਚਲੋ ਆਪਣੀ ਟੈਬ ਨੇ ਵੀ ਲੋਕੇਸ਼ਨ ਜਿਹੜੀ ਆ ਸਿੱਧੀ ਕਰ ਦਿੱਤੀ ਆ। ਹੁਣ ਆਪਾਂ ਟੈਬ ਦੇ ਹਿਸਾਬ ਨਾਲ ਜਾਈ ਜਾਣਾ, ਪਰ ਟੈਬ ਦੇ ਹਿਸਾਬ ਨਾਲ ਵੀ ਨਹੀਂ ਜਾ ਹੋਣਾ, ਰਾਈਟ ਹੀ ਬੰਦ ਆ, ਕੁਛ ਨਹੀਂ ਕੀਤਾ ਜਾ ਸਕਦਾ। ਜਦੋਂ ਆਪਾਂ ਇਦਾਂ ਦੀਆਂ ਥਾਵਾਂ ਤੇ ਆਉਂਦੇ ਆ ਨਾ, ਥੋੜਾ ਜਿਹਾ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਉੱਤੇ ਬੋਰਡ ਬੂਰਡ ਲੱਗੇ ਆ, ਹਾਈਟ ਕਿੰਨੀ ਆ ਤੇ ਚੌੜਾਈ ਕਿੰਨੀ ਆ, ਇਹ ਬੋਰਡ ਲੱਗੇ ਹੁੰਦੇ ਆ।
After three hundred meters, take the exit right, in the direction of Mantova Estate.
ਤੇ ਭਰਾ ਮੇਰੇ ਆਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਤੇ ਆਹ ਚੀਜ਼ਾਂ ਦਾ ਖਿਆਲ ਰੱਖ ਕੇ ਹੀ ਅੱਗੇ ਵਧਿਆ ਕਰੋ।
Then, keep right. After one hundred meters, keep right, in the Direction of Aeroporto. Then immediately, turn right.
ਓਏ ਮੈਂ ਤਾਂ ਅੱਜ ਜਿੱਦਾਂ ਦੀਆਂ ਲੋਕੇਸ਼ਨਾਂ ਤੇ ਤੁਰਿਆ ਹਨਾ, ਮੈਨੂੰ ਲੱਗਦਾ ਅੱਜ ਮੇਰਾ ਦਿਨ ਹੀ ਮਾੜਾ ਚੜਿਆ।
Hard curve right.
ਇਹਨਾਂ ਦੀ ਕ੍ਰਿਸਮਸ ਵਧੀਆ ਸੀਗੀ ਤੇ ਆਪਣਾ ਦਿਨ ਹੀ ਮਾੜਾ ਚੜਿਆ ਅੱਜ।
Turn right.
ਚਲੋ ਅੱਗੇ ਆਹ ਬੰਦ ਆ ਰੋਡ, ਤੇ ਨਾਲੇ ਇਸ ਤੋਂ ਪਹਿਲਾਂ ਕਿ ਆਪਣੀ ਟੈਬ ਟੂਬ ਬੰਦ ਹੋ ਜਾਵੇ, ਸਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਜਾਣਾ ਕਿੱਥੇ ਆ। ਚਾਰਜ ਹੀ ਲਾ ਲਈਏ ਇਹਨੂੰ। ਹੁਣ ਜਿਹੜਾ ਤੁਸੀਂ ਏਰੀਆ ਦੇਖਦੇ ਪਏ, ਇੱਥੋਂ ਕਿਤੇ ਯੂ ਟਰਨ ਮਾਰਨਾ ਸੌਖਾ ਕੰਮ। ਉਧਰਲੇ ਬੰਨੇ ਪੂਰੇ ਟਾਇਰ ਲੱਗਦੇ ਆ, ਸਾਨੂੰ ਪੂਰਾ ਉਹ ਬਾਰਡਰ ਤੱਕ ਚਾੜ ਕੇ ਹਨਾ, ਅੱਧ ਤੱਕ ਫੁੱਟਪਾਥ ਤੱਕ ਚਾੜ ਕੇ ਸਾਨੂੰ ਗੱਡੀ ਮੋੜਨੀ ਪੈਣੀ ਆ, ਫਿਰ ਪਿੱਛੋਂ ਮੁੜਨੀ ਜਾ ਕੇ। ਤੇ ਇੱਧਰਲੇ ਬੰਨੇ ਮੇਰੇ ਇੱਕ ਤੇ ਮੇਰੇ ਇੱਧਰਲੇ ਬੰਨੇ ਇੱਕ ਮੋਟਰਸਾਈਕਲ ਵਾਲਾ ਵੀ ਖੜਾ ਆ। ਉਹ ਮੈਂ ਛੋਟੇ ਸ਼ੀਸ਼ੇ 'ਚ ਦੇਖ ਲਿਆ, ਨਹੀਂ ਤਾਂ ਬਲਾਈਂਡ ਸਪੋਟ ਆ ਕਿਤੇ, ਉਹ ਨਹੀਂ ਪਤਾ ਲੱਗਦਾ, ਉਹ ਥੱਲੜੇ ਸ਼ੀਸ਼ੇ 'ਚ ਪਤਾ ਲੱਗ ਗਿਆ। ਤੇ ਇੱਕ ਮੋਟਰਸਾਈਕਲ ਵਾਲਾ ਵੀ ਖੜਾ ਆ। ਪੂਰੀ ਸਾਨੂੰ ਗੱਡੀ ਚਾੜ ਕੇ ਮੋੜਨੀ ਪੈਣੀ ਤਾਂ ਗੱਡੀ ਮੁੜੂਗੀ, ਨਹੀਂ ਤਾਂ ਇਹ ਟਾਇਰ ਟੂਰ ਟੱਚ ਹੋਣੇ ਹੀ ਹੋਣੇ ਆ। ਇੱਥੇ ਨਾ ਕਿਸੇ ਵੇਲੇ ਲੋਕੇਸ਼ਨ ਵੀ ਬੰਦ ਹੋ ਜਾਂਦੀ ਆ। ਇੱਕ ਵਾਰ ਨਹੀਂ ਕਿੰਨੀ ਵਾਰ ਹੋਇਆ ਮੇਰੇ ਨਾਲ, ਲੋਕੇਸ਼ਨ ਬੰਦ ਹੋ ਜਾਂਦੀ ਇੱਥੇ, ਬੰਦਾ ਭੁੱਲਿਆ ਭਟਕਦਾ ਰਹਿੰਦਾ। ਅੱਜ ਤਾਂ ਤੁਸੀਂ ਬਸ ਸਿਟੀ ਦਾ ਨਜ਼ਾਰਾ ਦੇਖੋ, ਸਿਟੀ ਦਾ, ਉਹ ਵੀ ਕਿੱਥੇ, ਇਟਲੀ ਦੇ ਵਿੱਚ। ਯਾਰ ਆਪਾਂ ਜਿੱਥੇ ਸਿਟੀ ਵੱਲ ਨੂੰ ਤੁਰੀ ਜਾਂਦੇ, ਸਾਨੂੰ ਰਸਤਾ ਵੀ ਅੱਗੇ ਵਧੀਆ ਮਿਲੂਗਾ ਕਿ ਨਹੀਂ? ਆਹ ਦਾ ਏਰੀਆ ਪਤਾ ਨਹੀਂ ਸਾਨੂੰ ਕਿੱਧਰੋਂ ਕਿੱਧਰ ਨੂੰ ਕੱਢੀ ਜਾਂਦਾ। ਕਾਫੀ ਸ਼ਾਰਪ ਲੈਫਟ ਮਾਰਨਾ ਅੱਗੇ ਆਪਾਂ। ਚਲੋ ਦੇਖਦੇ ਆ ਕੀ ਬਣਦਾ। ਉਹ ਦੇਖ ਲਓ, ਬੰਦੇ ਨੇ ਉੱਥੇ ਗੱਡੀ ਵਾੜਨੀ ਸੀਗੀ, ਸਾਲੇ ਨੇ ਉਹੀ ਚੱਕਰ ਦੇ ਵਿੱਚ ਬ੍ਰੇਕਾਂ ਲਵਾਤੀਆਂ ਪਿੱਛੋਂ।
After four hundred meters, take the second left, in the direction of Savona. Then immediately, turn right.
ਜਦੋਂ ਨਾ ਕੋਈ ਆਉਂਦਾ ਹੋਵੇ ਉਦੋਂ ਗੱਡੀ ਚਾੜ ਦੇਣੀ ਚਾਹੀਦੀ ਆ। ਮੈਨੂੰ ਹੁਣ ਯਾਦ ਜਿਹਾ ਨਹੀਂ ਹੈਗਾ ਇੱਧਰ ਮੈਂ ਆਇਆ ਕਿ ਨਹੀਂ ਆਇਆ। ਇਹਦੀ ਨਾ ਇੱਕ ਮੈਪ ਦੀ ਫੋਟੋ ਖਿੱਚ ਕੇ ਰੱਖ ਲੈਂਦੇ ਆ, ਤੇ ਕਿਸੇ ਵੇਲੇ ਉੱਡ ਜਾਂਦਾ ਹੁੰਦਾ ਨੈਟ ਨੁੱਟ ਇਹਦਾ। ਆ ਦੇਖੋ ਹੁਣ ਮੋਹਰੇ ਇੱਕ ਆ ਮੋਟਰਸਾਈਕਲ ਵਾਲਾ ਤੁਸੀਂ ਦੇਖਦੇ ਹੋਣੇ ਆ, ਦੇਖੋ ਕਿੱਥੇ ਖੜਾ ਇਹ ਆ ਕੇ, ਇਹਦਾ ਇੱਥੇ ਖੜਾ ਹੋਣਾ ਬਣਦਾ। ਏਦਾਂ ਦੇ ਲੋਕੀ ਯਾਰ ਤੰਗ ਬਹੁਤ ਕਰਦੇ ਆ। ਬਸ ਇੰਨਾ ਕੁ ਮੈਂ ਦੇਖ ਲਿਆ ਕਿ ਅੱਗੇ ਜਾ ਕੇ ਜਿੱਥੇ ਟੀ ਬਣਨੀ ਆ ਉੱਥੋਂ ਮੈਂ ਲੈਫਟ ਕਰਨਾ। ਦੇਖ ਲਓ ਐ ਇਟਲੀ ਦੀ ਚੰਗੀ ਭਲੀ ਸਿਟੀ ਆ ਆਹ, ਜਨੋਵਾ ਸਿਟੀ ਆ, ਤੁਹਾਨੂੰ ਪਹਿਲੀ ਦੱਸਦਾ ਜਨੋਵਾ ਸਿਟੀ ਆ ਆਹ, ਚੰਗੀ ਭਲੀ ਸਿਟੀ ਆ Italy ਦੀ, ਜਿੱਥੇ ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਹੀ ਗੱਡੀਆਂ ਗੁੱਡੀਆਂ ਲਾਈਆਂ ਆ।
After two hundred meters, take the second left. Then immediately, turn right.
ਉਹ ਦੋ ਟਰੈਕ ਹੋ ਗਏ, ਇੱਕ ਟਰੈਕ ਰਾਈਟ ਚੱਲ ਗਿਆ, ਇੱਕ ਲੈਫਟ ਚੱਲ ਗਿਆ। ਆਪਾਂ ਲੈਫਟ ਵਾਲੇ 'ਚ ਜਾਣਾ ਆ। ਲੈਫਟ ਜਾ ਕੇ ਤੇ ਆਪਾਂ ਟ੍ਰੇਨ ਦਾ ਪੁਲ ਆ ਇੱਕ, ਆਪਾਂ ਉਹ ਵਾਲਾ ਘੁੰਮਣਾ ਆ। ਦੇਖੋ ਕਿੱਦਾਂ ਫਸ ਫਸ ਕੇ ਗੱਡੀਆਂ ਚੱਲਣ ਡਈਆਂ।
Make a sharp left, then immediately turn right. Turn right, then immediately, at the roundabout, take the first exit.
ਆਹ ਵਾਲੇ ਪੁਲ ਥੱਲਿਓਂ ਨਿਕਲ ਕੇ ਅੱਗੇ ਆਪਾਂ ਰੌਂਡ ਬੋਰਡ ਤੋਂ ਦੱਸਣ ਡਿਆ ਕਿ ਰਾਈਟ ਕਰ ਲੈਣਾ, ਉਹ ਵੀ ਫਸਟ। ਮੈਨੂੰ ਸਿਰਫ ਇਹ ਗੱਲ ਦੀ ਟੈਨਸ਼ਨ ਹੋਣ ਡਈ ਆ ਕਿ ਰੋਡ ਜ਼ਿਆਦਾ ਛੋਟੇ ਆ, ਮਾੜਾ ਜਿਹਾ ਵੀ ਮਾੜਾ ਜਿਹਾ ਵੀ ਕਿਤੇ ਲੱਗ ਗਿਆ ਨਾ, ਮੇਰਾ ਅੱਧਾ ਦਿਨ ਖਰਾਬ ਆ ਇੱਥੇ। ਹੁਣ ਸਾਨੂੰ ਤਾਂ ਆਵੇ ਚਾੜ ਕੇ ਗੱਡੀ ਮੋੜਨੀ ਪੈਣੀ ਆ। ਦੇਖੋ ਹੁਣ ਉਹ ਕਿੱਥੋਂ ਕੱਢ ਕੇ ਲੈ ਗਿਆ, ਉਧਰਲੇ ਬੰਨੇ ਤਾਂ ਸਾਈਕਲਾਂ ਵਾਲਾ ਆ, ਸਾਈਕਲਾਂ ਵਾਲੇ ਤੋਂ ਕੱਢ ਕੇ ਲੈ ਕੇ ਗਿਆ। ਹੁਣ ਜੇ ਵਿੱਚ ਲੱਗ ਜਾਂਦਾ ਇਹਨਾਂ ਨੇ ਮੈਂ ਮੈਨੂੰ ਹੀ ਘੇਰਨਾ ਸੀਗਾ। ਮੈਨੂੰ ਪਤਾ ਨਹੀਂ ਯਾਰ ਇਹਨੇ ਮੈਨੂੰ ਆਹ ਲੋਕੇਸ਼ਨ ਕਿਹੜੀ ਪਾਤੀ ਮੇਰੇ ਮੈਨੇਜਰ ਨੇ, ਕਿੱਦਾਂ ਦੀ, ਕਿੱਥੇ ਤੂੰ ਮੈਨੂੰ ਰੈਸਟ ਪਾਈ ਜਾਂਦਾ। ਪਤਾ ਨਹੀਂ ਉੱਥੇ ਜਾ ਕੇ ਰੈਸਟ ਹੋਣੀ ਵੀ ਆ ਕਿ ਨਹੀਂ, ਫਿਰ ਆਪਣੀ ਮਰਜ਼ੀ ਦੇ ਨਾਲ ਹੀ ਪਾਈ ਜਾਣ ਡਿਆ। ਰੈਸਟ ਨਾ ਮਿਲੀ ਤਾਂ ਪੰਗਾ, ਕਿੱਥੇ ਗੱਡੀ ਰੋਕੂੰਗਾ ਮੈਂ, ਕਿੱਥੇ ਉਹਨੂੰ ਮੈਂ ਮੈਸੇਜ ਕਰਦਾ ਫਿਰੂੰਗਾ ਨਾ।
Turn right, then, at the roundabout take the second exit.
ਮਿੱਤਰੋ ਤੁਸੀਂ ਥਾਵਾਂ ਦੇਖੋ ਅੱਜ ਕਿੱਦਾਂ ਦੀਆਂ ਲੰਘ ਕੇ ਆਉਣ ਡੇ ਆ।
Take the second exit.
ਇੱਕ ਦਿਨ ਮੈਂ ਇੱਥੇ ਇੱਕ ਫਸਿਆ ਸੀ, ਇੱਕ ਜਗ੍ਹਾ ਤੇ ਫਸਿਆ ਸੀ ਮੈਂ ਇੱਥੇ, ਮੈਨੂੰ ਯਾਦ ਆ। ਉਹ ਚੱਕਰ ਇਹ ਪੈ ਗਿਆ ਕਿ ਮੈਂ ਬੜਾ ਸੋਹਣਾ ਆਪਣੇ ਰਸਤੇ ਜਾਣ ਡਿਆ ਸੀਗਾ ਤੇ ਸਿਟੀ ਵੀ ਆਹੀ ਸੀ, ਆਹੀ ਸਿਟੀ 'ਚ ਮੈਂ ਫਸਿਆ ਸੀਗਾ ਤੇ ਮੈਂ ਬੜਾ ਸੋਹਣਾ ਆਪਣੇ ਰਸਤੇ ਜਾਣ ਡਿਆ ਸੀਗਾ ਤੇ ਮੇਰੀ ਲੋਕੇਸ਼ਨ ਬੰਦ ਹੋ ਗਈ, ਲੋਕੇਸ਼ਨ ਹੀ ਬੰਦ ਹੋ ਗਈ ਮੇਰੀ। ਤੇ ਹੁਣ ਜੇ ਲੋਕੇਸ਼ਨ ਹੀ ਬੰਦ ਹੋ ਗਈ ਤਾਂ ਬੰਦਾ ਉੱਥੇ ਕਰੇ ਵੀ ਕੀ। ਉਹ ਦੇਖੋ ਅੱਗੇ ਐਂਬੂਲੈਂਸ ਆਉਂਦੀ ਪਈ ਆ, ਦੇਖੋ ਸਾਰਾ ਕੁਝ ਰੁਕ ਜਾਣਾ, ਸਾਰਾ ਕੁਝ ਰੁਕ ਗਿਆ। ਐਂਬੂਲੈਂਸ ਆਉਂਦੀ ਪਈ, ਸਭ ਕੁਝ ਰੁਕ ਗਿਆ। ਦੇਖੋ ਉਲਟੇ ਰਸਤੇ ਤੋਂ ਆਇਆ ਉਹ। ਇਹ ਯਾਰ ਇੱਥੇ ਬੰਦੇ ਦੀ ਜਾਨ ਦੀ ਕੀਮਤ ਆ, ਬੰਦੇ ਦੀ ਮਿਹਨਤ ਦੀ ਕੀਮਤ ਆ। ਮੈਂ ਤਾਂ ਕਰਕੇ ਸਿਫਤਾਂ ਕਰਦਾ ਰਹਿੰਦਾ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਯੂਰਪ ਵਧੀਆ ਆ, ਕਾਫੀ ਹੱਦ ਤੱਕ ਵਧੀਆ ਆ। ਜ਼ਿਆਦਾ ਹੀ ਕੁਛ ਸਿਟੀ ਦੇ ਅੰਦਰ ਜੇ ਲੈ ਆਇਆ ਆਪਾਂ ਨੂੰ ਇਹ।
Turn right.
ਇੱਥੋਂ ਆਪਾਂ ਲੈਫਟ ਕਰਨਾ ਤੇ ਸਾਨੂੰ ਨਾ ਇੱਥੇ ਪਹਿਲਾਂ, ਚਲੋ ਠੀਕ ਆ, ਵਧੀਆ ਲਾਈਟ ਹੋ ਗਈ, ਕਿਉਂ ਚਾੜ ਕੇ ਮੋੜਨੀ ਪੈਣੀ ਗੱਡੀ, ਫੁੱਟਪਾਥ ਤੇ ਲੱਗ ਜਾਣੇ ਟਾਇਰ ਨਹੀਂ ਤਾਂ। ਦੇਖੋ ਤਾਂ ਕਿੰਨੀ ਲੱਗ ਗਿਆ ਹੁਣ। ਜਿਹੜਾ ਇਹ ਰਾਈਟ ਆ ਤੁਸੀਂ ਹੈਗਾ ਦੇਖੋ ਕਿੱਦਾਂ ਦਾ ਆ। ਤੇ ਹੁਣ ਦੱਸੋ ਇੱਥੋਂ ਗੱਡੀ ਮੋੜੂੰਗਾ ਤੇ ਓਬਵੀਅਸਲੀ ਲੱਗਣੀ ਲੱਗਣੀ ਯਾਰ ਸਾਈਡ ਤੇ। ਇੱਧਰ ਨੂੰ ਥੋੜੀ ਜਿਹੀ ਸਾਨੂੰ ਆਪਣੇ ਲੈਫਟ ਸਾਈਡ ਨੂੰ ਦੱਬ ਕੇ ਰੱਖਣੀ ਪੈਣੀ ਗੱਡੀ ਤੇ ਫਿਰ ਆਪਾਂ ਮੋੜਾਂਗੇ ਸਿੱਧੀ ਤੇ ਸਾਫ਼ ਵਧੀਆ ਗੱਡੀ ਮੁੜ ਜਾਣੀ ਫਿਰ ਉਧਰ ਨੂੰ। ਇੱਕ ਇਹ ਵੀ ਚੱਕਰ ਆ ਨਾ, ਪਿੱਛੇ ਗੱਡੀਆਂ ਗੁੱਡੀਆਂ ਆਉਂਦੀਆਂ ਹੁੰਦੀਆਂ, ਹੁਣ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਜਿਹੜਾ ਟਰਾਲਾ ਹੈ ਆਪਣਾ ਘੁੰਮਦਾ। ਇਹ ਤਾਂ ਨਾਲ ਨਾਲ ਤੁਰੇ ਰਹਿੰਦੇ, ਜੋ ਟਰਾਲਾ ਘੁੰਮਦਾ ਫਿਰ ਇਹਨਾਂ ਦੀਆਂ ਤਾਕੀਆਂ ਸ਼ੀਸ਼ੇ ਭੱਜਦੇ ਆ। ਲੋ ਇੱਧਰ ਨੂੰ ਆਪਾਂ ਮੁੜੇ, ਮੁੜ ਕੇ ਤਾਂ ਅੱਗੇ ਹੁਣ ਸਿੱਧੇ ਲੋਕੇਸ਼ਨ ਦਿਖਾਉਂਦੀ ਪਈ ਆ। ਹੁਣ ਇਦਾਂ ਮੈਨੂੰ ਕਿੱਦਾਂ ਪਤਾ ਲੱਗੂਗਾ ਕਿ ਸਿੱਧਾ ਮੈਂ ਕਿੱਥੇ ਰੁਕਣਾ ਆ?
It.
ਮੰਨ ਲਓ ਉਹਦੇ ਕਹਿਣ ਦਾ ਕਿ ਇੱਥੇ ਕਿਤੇ ਵੀ ਸਾਈਡ ਤੇ ਲਾ ਕੇ ਰੁਕ ਜਮੀ, ਉਹੀ ਆ, ਸਾਈਡ ਤੇ ਲਾ ਕੇ ਕਿਤੇ ਵੀ ਰੁਕ ਜਮੀ। ਇੱਕ ਜਗ੍ਹਾ ਮਿਲੀ ਆਪਾਂ ਨੂੰ, ਬਾੜ ਦਿੰਨੇ ਇੱਥੇ, ਮਾੜੀ ਮੋਟੀ ਜਿੰਨੀ ਕੁ ਲੱਗ ਗਈ ਲਾ ਦੇਣੀ ਆਪਾਂ। ਇਹ ਜਿਹੜੀ ਜਗ੍ਹਾ ਹੈ ਕਿਸੇ ਦੀ ਡਿਲੀਵਰੀ ਪਲੇਸ ਆ। ਤੁਹਾਨੂੰ ਉੱਤਰ ਕੇ ਵੀ ਮੈਂ ਦਿਖਾਉਣਾ ਕਿ ਗੱਡੀ ਕਿੱਥੇ ਲੱਗੀ ਆਪਣੀ। ਇੱਥੇ ਆਪਾਂ ਏਦਾਂ ਰੋਡ ਤੇ ਸਾਈਡ ਤੇ ਆ ਦੇਖੋ ਏਦਾਂ ਲਾਈ ਆ ਗੱਡੀ, ਤੇ ਆਪਾਂ ਅੱਗੇ ਜਾ ਕੇ ਦੇਖ ਕੇ ਆਉਨੇ ਆ ਜੇ ਸਾਨੂੰ ਅੱਗੇ ਪਾਰਕਿੰਗ ਮਿਲ ਗਈ ਆ। ਅੱਗੇ ਮੈਂ ਦੇਖਿਆ ਥੋੜ੍ਹਾ ਜਿਹਾ ਖੁੱਲੀ ਡੁੱਲੀ ਪਾਰਕਿੰਗ ਹੈਗੀ ਇੱਕ ਜਗ੍ਹਾ ਤੇ, ਜੇ ਤਾਂ ਕਿਤੇ ਉੱਥੇ ਆਪਾਂ ਨੂੰ ਪਾਰਕਿੰਗ ਮਿਲ ਗਈ ਤਾਂ ਆਪਾਂ ਉੱਥੇ ਗੱਡੀ ਲੈ ਜਾਂਗੇ ਤੇ ਰੋਟੀ ਪਾਣੀ ਆਪਣਾ ਬਣਾਵਾਂਗੇ, ਖਾਵਾਂਗੇ, ਤੇ ਨਹੀਂ ਤਾਂ ਫਿਰ ਆਪਾਂ ਗੱਡੀ ਇੱਥੇ ਹੀ ਖੜੀ ਰਹਿਣ ਦੇਣੀ ਆ ਤੇ ਰੋਟੀ ਪਾਣੀ ਤਾਂ ਇੱਥੇ ਵੀ ਬਣ ਹੀ ਜਾਣਾ। ਲੋ ਵੀ ਮਿੱਤਰੋ, ਮਾੜਾ ਮੋਟਾ ਘੁੰਮਣ ਨਿਕਲੇ ਸੀਗੇ ਤਾਂ ਦੇਖੋ ਤੁਸੀਂ ਚਹਿਲ ਪਹਿਲ ਕਿੰਨੀ ਆ। ਇੱਥੇ ਆਪਣਾ ਇੰਡੀਅਨ ਬਾਜ਼ਾਰ ਵੀ ਹੈਗਾ, ਹਾਲੇ ਓਪਨ ਨਹੀਂ ਆ। ਘੈਂਟ ਆ ਗੱਲਬਾਤ ਪੂਰੀ। ਮਾੜਾ ਮੋਟਾ ਜੇ ਕੋਈ ਸਮਾਨ ਮਿਲਦਾ ਆਪਣੇ ਮਤਲਬ ਦਾ ਤੇ ਲੈ ਕੇ ਇੱਥੋਂ ਜਾਂਦੇ ਆ ਨਾ। ਲੋ ਵੀ ਮਿੱਤਰੋ, ਅੱਜ ਦੀ ਰੈਸਟ ਜਿੱਥੇ ਆਪਾਂ ਰੁਕੇ ਸੀਗੇ ਉੱਥੇ ਸ਼ੁਰੂ ਹੋ ਗਈ ਆ, ਕਿਉਂਕਿ ਅੱਗੇ ਕੋਈ ਟਾਸਕ ਨਹੀਂ ਆਇਆ। ਉੱਦਾਂ ਵੀ ਹੁਣ ਅੱਗੇ ਕ੍ਰਿਸਮਸ ਆ, ਉਹਦੇ ਕਰਕੇ ਫਿਰ ਕੰਪਨੀਆਂ ਬੰਦ ਰਹਿਣੀਆਂ ਆ ਤੇ ਛੁੱਟੀਆਂ ਛੱਟੀਆਂ ਰਹਿਣੀਆਂ। ਹੁਣ ਸਾਨੂੰ ਨੋਟਿਸ ਵੀ ਆ ਗਿਆ ਹੈ ਛੁੱਟੀਆਂ ਦਾ। ਸੋ ਬਾਕੀ ਦੇਖਦੇ ਆ ਕੱਲ੍ਹ ਨੂੰ ਸਾਨੂੰ ਕੋਈ ਟ੍ਰਿਪ ਮਿਲਦਾ ਜਾਂ ਨਹੀਂ ਮਿਲਦਾ, ਨਹੀਂ ਤਾਂ ਫਿਰ ਮੈਨੇਜਰ ਨੂੰ ਆਪਾਂ ਕਹਾਂਗੇ ਕੋਈ ਘੈਂਟ ਜੀ ਪਾਰਕਿੰਗ ਪਾ ਹਨਾ, ਦੂਰ ਹੋਵੇ ਪਾਰ ਹੋਵੇ ਕੁਛ ਨਹੀਂ। ਅੱਜ ਇੱਕ ਦਿਨ ਦੀ ਗੱਲ ਸੀ, ਮੈਂ ਕੋਈ ਨਹੀਂ ਮੈਂ ਐਡਜਸਟ ਕਰ ਲੈਣਾ, ਪਰ ਕੱਲ੍ਹ ਨੂੰ ਕੋਈ ਮੈਨੂੰ ਟਾਸਕ ਹੋਣਾ ਚਾਹੀਦਾ, ਨਹੀਂ ਤਾਂ ਫਿਰ ਮੈਂ ਰੈਸਟ ਆਪਣੀ ਕਿਤੇ ਵਧੀਆ ਹੀ ਕਰਨੀ ਆ, ਮਤਲਬ ਵਧੀਆ ਕਿਤੇ ਕਿਸੇ ਪੰਪ ਤੇ ਜਿੱਥੇ ਰੈਸਟ ਏਰੀਆ ਹੋਵੇ ਵੀ ਉੱਥੇ ਮੈਂ ਕਰਨੀ ਆ।
ਸਵੇਰ ਹੋ ਗਈ ਆ, ਇਟਲੀ ਦੇ ਵਿੱਚ ਜਿੱਥੇ ਖੜੇ ਸੀ ਉੱਥੇ ਹੀ ਖੜੇ ਆ, ਤੇ ਹਾਲੇ ਕੋਈ ਟਾਸਕ ਹੈ ਨਹੀਂ ਸੀਗਾ। ਤੇ ਯਾਰ ਮੈਂ ਸੋਚਿਆ ਕਿ ਚੱਲ ਕੋਈ ਨਹੀਂ, ਜਾ ਕੇ ਫੋਨ ਲੈ ਆਉਣੇ ਹਨਾ। ਆਹ ਦੇਖੋ, ਮੈਂ ਸੋਲਾਂ Pro Max ਲੈ ਕੇ ਆਇਆ, ਸਕੈਮ ਚੱਲਦੇ ਆ ਦੇਖੋ ਇਟਲੀ ਦੇ ਵਿੱਚ ਵੀ, ਠੀਕ ਆ। ਸੋਲਾਂ Pro Max ਲੈ ਕੇ ਆਇਆ, ਜਦੋਂ ਇਹਨੂੰ ਮੈਂ ਆ ਕੇ ਖੋਲਿਆ ਤੇ ਵਿੱਚੋਂ ਨਿਕਲਿਆ ਦੇਖੋ ਕੀ, ਅੱਠ ਪਲੱਸ। ਪਰ ਆਪਾਂ ਟੈਨਸ਼ਨ ਨਹੀਂ ਲੈਣੀ ਵੀਰਿਓ, ਮੁਬਾਰਕਾਂ ਹੋ ਗਈਆਂ, ਸੋਲਾਂ Pro Max ਲੈ ਲਿਆ ਤੁਹਾਡੇ ਭਰਾ ਨੇ। ਇਹਦੇ ਉੱਤੇ ਆਪਾਂ ਬਣਾਇਆ ਕਰਾਂਗੇ ਵੀਡੀਓ ਵੂਡੀਓ। ਹੁਣ ਤੁਹਾਨੂੰ ਪਤਾ ਇੱਕ ਫੋਨ ਬਲੌਗ ਬਣਾਉਣ ਨੂੰ ਤੇ ਇੱਕ ਫੋਨ ਫੇਰ ਇਦਾਂ ਦੇ ਚਾਹੀਦੇ ਸੀਗਾ, ਮਾੜਾ ਮੋਟਾ ਟੋਹ ਟੱਪਾ ਵੀ ਹੋਵੇ। ਸਾਰੇ ਜਾਣੇ ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਾ ਸੋਲਾਂ Pro Max, ਤੇ ਕਮੈਂਟ ਆਪਣੇ ਜ਼ਰੂਰ ਕਰ ਦਿਓ। ਤੇ ਬਾਕੀ ਬਾਬੇ ਦੇਖਦੇ ਆ ਆਪਾਂ ਕਦੋਂ ਤੱਕ ਆਪਾਂ ਦਾ ਟਾਸਕ ਆਉਂਦਾ, ਕਦੋਂ ਤੱਕ ਨਹੀਂ, ਕਿਉਂਕਿ ਮੈਂ ਕੱਲ ਦਾ ਇੱਥੇ ਖੜਾ, ਜੇ ਅੱਜ ਕੋਈ ਟਾਸਕ ਨਾ ਆਇਆ ਤੇ ਲੀਗਲੀ ਕੰਪਨੀ ਨੂੰ ਕੋਈ ਨਾ ਕੋਈ ਮੈਨੂੰ ਵਧੀਆ ਰੈਸਟ ਦੇਣੀ ਪੈਣੀ ਆ, ਤੇ ਜ਼ਿਆਦਾ ਟਾਈਮ ਆਪਾਂ ਗੱਡੀ ਨਹੀਂ ਇੱਥੇ ਖੜੀ ਕਰ ਸਕਦੇ ਹੈਗੇ। ਬਾਬੇ ਜਿਹੜੀ ਜਗ੍ਹਾ ਤੇ ਮੈਂ ਖੜਾ ਹਾਂ ਨਾ, ਇੱਥੇ ਕੋਈ ਵਧੀਆ ਪਾਰਕਿੰਗ ਹੈ ਨਹੀਂ ਉਹ। ਸੋ ਮੈਂ ਕੀਤੀ ਮੈਨੇਜਰ ਦੇ ਨਾਲ ਗੱਲ, ਤੇ ਹੁਣ ਮੈਨੇਜਰ ਦਾ ਮੈਸੇਜ ਆਇਆ, ਕਹਿੰਦਾ ਤੂੰ ਇੱਦਾਂ ਕਰ, ਤੂੰ ਆਹ ਵਾਲੀ ਪਾਰਕਿੰਗ ਤੇ ਜਾ ਕੇ ਦੇਖ ਲੈ ਜੇ ਸਹੀ ਆ, ਕਿਉਂਕਿ ਹੋਰ ਕੋਈ ਇੱਥੇ ਪਾਰਕਿੰਗ ਹੈ ਨਹੀਂ। ਉਹ ਕਹਿੰਦਾ ਤੂੰ ਹੁਣੀ ਚੱਲ ਜਾ ਉੱਥੇ ਜਾ ਤੇ ਆਪਣੀ ਰੈਸਟ ਸਟਾਰਟ ਕਰਦੇ ਹਨਾ ਜਾ ਕੇ, ਕਿਉਂਕਿ ਲਾਗੇ ਛਾਗੇ ਕੋਈ ਪਾਰਕਿੰਗ ਹੈ ਨਹੀਂ। ਸੋ ਚਲੋ ਆਪਾਂ ਉੱਥੇ ਜਾਂਦੇ ਆ, ਜਾ ਕੇ ਦੇਖਦੇ ਆ ਕਿੱਦਾਂ ਦੀ ਪਾਰਕਿੰਗ ਹੈਗੀ, ਕਿੱਦਾਂ ਦੀ ਨਹੀਂ। ਆਹ ਖੜਾ ਆਪਣਾ ਟਰੱਕ, ਤੇ ਚਲੋ ਆਪਾਂ ਚੱਲਦੇ ਆ ਆਪਣੀ ਪਾਰਕਿੰਗ ਵੱਲ ਨੂੰ। ਤੇ ਵੈਸੇ ਵੀ ਮਿੱਤਰੋ ਹੁਣ ਕ੍ਰਿਸਮਸ ਦੇ ਦਿਨ ਚੱਲਣ ਡੇ ਆ, ਕੰਮ ਕੁੰਮ ਤਾਂ ਕੋਈ ਹੋਣਾ ਨਹੀਂ ਹੈਗਾ, ਸੋ ਤਾਂ ਕਰਕੇ ਹੀ ਇਹਨਾਂ ਨੇ ਖੜੇ ਕੀਤਾ ਸੀ, ਕਹਿੰਦੇ ਜੇ ਕੋਈ ਕੰਮ ਆ ਗਿਆ ਸਹੀ ਆ, ਨਹੀਂ ਤਾਂ ਕਹਿੰਦੇ ਪਾਰਕਿੰਗ ਪਾ ਦਾਂਗੇ। ਸੋ ਲਾਗੇ ਛਾਗੇ ਹੁਣ ਕੋਈ ਪਾਰਕਿੰਗ ਹੈ ਨਹੀਂ, ਉਹ ਜਿਹੜੀ ਪਾਰਕਿੰਗ ਪਾਈ ਆ ਚਲੋ ਉੱਥੇ ਜਾ ਕੇ ਦੇਖਦੇ ਆ ਜੇ ਕੋਈ ਗੱਲਬਾਤ ਵਧੀਆ ਬਣਦੀ ਤਾਂ, ਕਿਉਂਕਿ ਹੁਣ ਇੰਨਾ ਟਾਈਮ ਇੱਥੇ ਨਹੀਂ ਆਪਾਂ ਖੜੇ ਹੋ ਸਕਦੇ। ਇੱਕ ਤਾਂ ਸਿਟੀ ਏਰੀਆ ਆ, ਦੂਜੇ ਨੰਬਰ ਤੇ ਇੱਥੋਂ ਕੋਈ ਪੁਲਿਸਿਆ ਪੁਲਿਸਿਆ ਲੰਘਦਾ ਹੋਇਆ, ਜੇ ਉਹਨੇ ਦੇਖ ਲਿਆ ਕਿ ਹਾਂ ਵੀ ਬੰਦਾ ਇੱਥੇ ਖੜਾ ਆ ਤੇ ਹੈਗਾ ਵੀ ਗੱਡੀ ਦੇ ਵਿੱਚ ਹੀ ਆ, ਇਹਨੂੰ ਦੋ ਕੁ ਦਿਨ ਹੋ ਗਏ ਆ ਤੇ ਹੈਗਾ ਵੀ ਗੱਡੀ ਦੇ ਵਿੱਚ ਹੀ ਆ, ਤੇ ਫਿਰ ਪੁਲਿਸ ਨੇ ਹੋਰ ਲੰਬੇ ਹੱਥੀ ਲੈਣਾ ਤੇ ਘੱਟੋ ਘੱਟ ਤਿੰਨ ਤੋਂ ਚਾਰ ਹਜ਼ਾਰ ਦਾ ਉਹਨੇ ਫਾਈਨ ਦੇ ਕੇ ਜਾਣਾ ਮੈਨੂੰ। ਤੇ ਚਲੋ ਚੱਲਦੇ ਆਪਾਂ ਅੱਗੇ ਆਪਣੀ ਪਾਰਕਿੰਗ ਦੇ ਵਿੱਚ, ਦੇਖਦੇ ਜਾ ਕੇ ਪਾਰਕਿੰਗ ਕਿੱਦਾਂ ਦੀ ਹੈ, ਕਿੱਦਾਂ ਨਹੀਂ, ਜਗ੍ਹਾ ਮਿਲਦੀ ਕਿ ਨਹੀਂ ਮਿਲਦੀ। ਤੁਰ ਤਾਂ ਆਪਾਂ ਪਹਿਲਾਂ ਹੀ ਪਏ ਆ, ਹੁਣ ਜਗ੍ਹਾ ਮਿਲ ਜਾਵੇ ਤਾਂ ਫੋਨ ਤਾਂ ਆ, ਕਿਉਂਕਿ ਤੁਹਾਡੇ ਸਾਹਮਣੇ ਆਲੇ ਦੁਆਲੇ ਸਾਰੀਆਂ ਗੱਡੀਆਂ ਐਂ ਖੜੀਆਂ ਆ, ਕਿਸੇ ਤੋਂ ਕੋਈ ਕੰਮ ਨਹੀਂ ਹੈਗਾ।
After
ਇਹ ਤੋਂ ਪਹਿਲਾਂ ਕਿ ਉਹ ਪਾਰਕਿੰਗ ਵੀ ਭਰ ਜਾਵੇ, ਉੱਥੇ ਸਿਰਫ ਗਿਣ ਕੇ ਦੋ ਪਾਰਕਿੰਗਾਂ ਟਰੱਕਾਂ ਵਾਸਤੇ, ਤੋਂ ਪਹਿਲਾਂ ਕਿ ਉਹ ਵੀ ਭਰ ਜਾਵੇ ਆਪਾਂ ਜਾਂਦੇ ਆ, ਜਾ ਕੇ ਦੋਨਾਂ 'ਚ ਕੋਈ ਇੱਕ ਬੁੱਕ ਕਰ ਲੈਂਦੇ ਆ ਤਾਂ ਆਪਣਾ ਸਰਿਆ ਰਹੂੰਗਾ। ਤੇ ਬਾਕੀ ਮੇਰੇ ਭਰਾ ਸਾਰੇ ਜਣੇ ਬਣੇ ਰਹੋ ਬਲੌਗ ਦੇ ਨਾਲ, ਤੇ ਸਾਰੇ ਜਣੇ ਭਰਾ ਮੇਰੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ, ਕਿਉਂਕਿ ਯਾਰ ਵਿਊ ਤਾਂ ਚਲੋ ਕਾਫੀ ਹੁੰਦੇ ਆ ਨਾ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈਗਾ ਆ, view ਤਾਂ ਆਪਣੇ ਕਾਫੀ ਹੁੰਦੇ ਆ, ਪਰ ਜੇ ਆਪਾਂ ਗੱਲ ਕਰੀਏ ਲਾਈਕ comment ਦੀ, ਲਾਈਕ comment ਨਹੀਂ ਇੰਨੇ ਹੁੰਦੇ।
After two hundred meters, take the second right, onto Via Di Benedetti, then turn right.
ਸਾਰੇ ਜਾਣੇ ਮੇਰੇ ਭਰਾ ਕਰ ਦਿਆ ਕਰੋ। ਤੇ ਨਾਲੇ ਤੁਹਾਡੇ ਭਰਾ ਨੇ ਹੁਣ ਤਾਜ਼ਾ ਤਾਜ਼ਾ ਫੋਨ ਲਿਆ ਆ ਸੋਲਾਂ Pro Max, ਤੇ ਸਾਰੇ ਮੇਰੇ ਭਰਾਵਾਂ ਨੂੰ ਮੁਬਾਰਕਾਂ। ਤੇ ਬਸ ਏਦਾਂ ਹੀ ਭਰਾ ਮੇਰੇ ਆਪਣਾ ਸਾਥ ਬਣਾ ਕੇ ਰੱਖੋ, ਅੱਗੇ ਤੋਂ ਅੱਗੇ ਆਪਾਂ ਕਰਾਂਗੇ ਜੋ ਕੁਝ ਵੀ ਹੋਊਗਾ। ਬਾਬੇ ਤੁਹਾਡੇ ਸਾਹਮਣੇ ਰਸਤੇ ਇੰਨੇ ਕੁ ਜ਼ਿਆਦਾ ਛੋਟੇ ਆ, ਹੁਣ ਦੱਸੋ ਮੈਂ ਪੂਰਾ ਕਿਤੇ ਉਹ ਜੰਗਲੇ ਜਿਹੇ ਦੇ ਨਾਲ ਲਾ ਦੇਵਾਂ ਗੱਡੀ, ਉਧਰੋਂ ਟਾਇਰ ਮੇਰੇ ਪੂਰੇ ਚੜ੍ਹ ਕੇ ਆਉਂਦੇ ਫੁੱਟਪਾਥ ਤੇ, ਟਾਇਰ ਟੂਰ ਪਾੜ ਗਿਆ ਤਾਂ ਕੰਪਨੀ ਨੇ ਮੇਰੇ ਹੀ ਕਟਾਈ ਕਰ ਦੇਣੀ ਆ।
After two
ਚਲੋ ਕੋਈ ਗੱਲ ਨਹੀਂ, ਚਲੋ ਆਪਾਂ ਚੱਲਦੇ ਆਪਾਂ ਆਪਣੀ ਪਲੇਸ ਤੇ, ਤਾਂ ਦੇਖਦੇ ਆ ਜਾ ਕੇ ਸਾਨੂੰ ਪਾਰਕਿੰਗ ਮਿਲਦੀ ਆ ਨਹੀਂ ਮਿਲਦੀ ਆ, ਮਿਲਦੀ ਵੀ ਆ ਤੇ ਕਿੱਦਾਂ ਦੀ ਪਾਰਕਿੰਗ ਆ। ਆਹ ਵਾਲੀ ਪਾਰਕਿੰਗ ਆ ਤੇ ਇੱਕ ਪਾਰਕਿੰਗ ਵਿਹਲੀ ਹੋਈ ਆ, ਦੇਖ ਕੇ ਆਉਨੇ ਆ ਕਿ ਉੱਥੇ ਗੱਡੀ ਲੱਗ ਜੂ, ਜੇ ਲੱਗ ਗਈ ਤਾਂ ਆਪਾਂ ਗੱਡੀ ਉੱਥੇ ਲਾਉਣੀ ਆ, ਉਹ ਪਾਰਕਿੰਗ ਥੋੜੀ ਜਿਹੀ ਵਧੀਆ ਆ। ਲੋ ਵੀ ਬਾਬੇ ਆਹ ਹੈਗੀ ਆ ਪਾਰਕਿੰਗ, ਇੱਧਰ ਆਪਣੇ ਰੈਸਟੋਰੈਂਟ ਆ ਤੇ ਆਹ ਖੜੀ ਆਪਣੀ ਗੱਡੀ। ਇੱਥੇ ਆਪਾਂ ਇੱਥੇ ਆਪਾਂ ਆ ਕੇ ਗੱਡੀ ਖੜੀ ਕਰ ਦਿੱਤੀ ਆ ਤੇ ਹੁਣ ਆਪਣੇ ਕੋਲ ਕੋਈ ਟਾਸਕ ਨਹੀਂ ਹੈਗਾ ਤੇ ਹਾਲੇ ਤੱਕ ਪਤਾ ਨਹੀਂ ਕਿੰਨਾ ਟਾਈਮ ਟਾਸਕ ਨਹੀਂ ਆਉਣਾ ਹੈਗਾ।
ਲੋ ਮਿੱਤਰੋ, ਛੁੱਟੀਆਂ ਪੈ ਗਈਆਂ ਆ, ਹੁਣ ਪਤਾ ਨਹੀਂ ਕੋਈ ਟਾਸਕ ਆਉਣਾ ਕਿ ਨਹੀਂ ਆਉਣਾ ਤੇ ਕਿੰਨੇ ਦਿਨ ਆਪਾਂ ਇੱਥੇ ਖੜੇ ਰਹਿਣਾ। ਸੋ ਬਲੌਗ ਕੰਟੀਨਿਊ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇਹ ਸੀਗਾ ਅੱਜ ਦਾ ਆਪਣਾ ਬਲੌਗ, ਜਿਹੜਾ ਕਿ ਆਪਾਂ ਸੋਚ ਕੇ ਕੁਝ ਹੋਰ ਬਣਾਇਆ ਸੀ ਤੇ ਬਣ ਕੁਝ ਹੋਰ ਗਿਆ। ਫਿਰ ਵੀ ਕੁਝ ਇੰਟਰਸਟਿੰਗ ਚੀਜ਼ਾਂ ਸੀਗੀਆਂ ਵਿੱਚ। ਜੇ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਤੇ ਆਪਣੇ ਕਮੈਂਟ ਜ਼ਰੂਰ ਛੱਡਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਨਵੀਂ ਸਵੇਰ ਦੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਜਾਣੇ ਚੜ੍ਹਦੀ ਕਲਾ ਚ ਰਹੋ।
ਬਹੁਤੀ ਹਿੰਡ ਵਾਲਿਆਂ ਦੀ ਛਾਲ ਚੱਕਵਾਉਣ ਦਾ।